ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਧ ਵਾਲਾ ਖੂਹ ਇਤਿਹਾਸਕ ਖੂਹ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇੱਥੇ ਰਹਿਮਤਾਂ ਵਰਤਾਈਆਂ ਹੋਈਆਂ ਨੇ। ਇਹ ਦੁੱਧ ਵਾਲਾ ਖੂਹ ਦੀ ਵੀਡੀਓ ਹੈ। ਇੱਥੇ ਮਹਾਰਾਜ ਦਾ ਪ੍ਰਕਾਸ਼ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਵਰਸਾਈ ਹੈ ਇੱਥੇ ਨਾਨਕਮੱਤਾ ਸਾਹਿਬ ਦੇ ਇਲਾਕੇ 'ਚ। ਇਹ ਇਤਿਹਾਸ ਗੁਰਦੁਆਰਾ ਦੁੱਧ ਵਾਲਾ ਖੂਹ ਦਾ। ਬਾਕੀ ਆਹ ਇੱਥੇ ਗੁਰੂ ਘਰ ਹੈ ਬਹੁਤ ਸੁੰਦਰ। ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਨੇ ਇਹ ਸਥਾਨ ਬਣਾਇਆ ਹੈ। ਬਹੁਤ ਹੀ ਸੁੰਦਰ ਗੁਰਦੁਆਰਾ ਦੁੱਧ ਵਾਲਾ ਖੂਹ ਨਾਨਕਮੱਤਾ ਸਾਹਿਬ ਦੇ ਅੰਦਰ ਹੀ ਹੈ ਇਹ ਵੀ ਸਥਾਨ। ਪਰਲੇ ਪਾਸੇ ਸਰੋਵਰ ਹੈ। ਬਹੁਤ ਸੁੰਦਰ ਗੁਰੂ ਘਰ ਬਣਿਆ ਹੋਇਆ। ਹੋਰ ਵੀ ਬਹੁਤ ਸਾਰੀਆਂ ਇੱਥੇ ਯਾਦਾਂ ਤੇ ਇਮਾਰਤਾਂ ਨੇ। ਆਹ ਸਥਾਨ ਹੈ ਗੁਰਦੁਆਰਾ ਦੁੱਧ ਵਾਲਾ ਖੂਹ ਨਾਨਕਮੱਤਾ ਸਾਹਿਬ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।